ਮਾਣ ਕੋ ਪਿੰਡ ਵੀਲਾ ਤੇਜ ਜੀ ਸਰਦਾਰ ਭਿੰਦਰ ਸਿੰਘ ਸਰਦਾਰ ਉੱਤਰ ਸਰਦਾਰ ਸ਼ੰਘਾਰਾ ਸਿੰਘ ਹਾਂ ਜੀ ਕੀ ਗੱਲ ਹੋਈ ਗੱਲ ਤੇ ਕੁਛ ਵੀ ਨਹੀਂ ਹੋਇਆ ਪਿੰਡ ਦਾ ਚੌਕੀਦਾਰ ਹੈ ਸਾਸੀ ਬਰਾਦਰੀ ਦਾ ਜੀ ਤੇ 2 ਤਰੀਕ ਨੂੰ ਸੁਖਪਾਲ ਸਿੰਘ ਦਰਸ਼ਨ ਸਿੰਘ ਫਤਿਹਗੜ ਚੂੜੀਆਂ ਐ ਦਾਖਲ ਹੋਇਆ ਤੇ 8 ਤਰੀਕ ਨੂੰ ਉਸਨੇ ਪੁਲਸ ਥਾਣਾ ਫਤਿਹਗੜ ਚੂੜੀਆਂ ਚ ਐਫ ਆਈ ਆਰ ਦਰਜ ਕਰਤੀ ਨਜਾਇਜ਼ ਤੇ 18 ਤਰੀਕ ਨੂੰ 19 ਤਰੀਕ ਨੂੰ ਫੜਦਾ ਹੀ ਪੁਲਿਸ ਸਵੇਰੇ ਸਵੇਰ ਪਤਾ ਲੱਗਾ ਵੀ ਤੇ ਮਕਦਮਾ ਹੈ ਤੇਰੇ ਤੇ ਦਰਜ ਹੈ ਇਹ ਕਿ 12 14 ਸਾਲ ਦਾ ਬੱਚਾ 15 16 ਸਾਲ ਦਾ ਤੇ ਉਹ ਬੱਚੇ ਪੜਨ ਗਏ ਸੀ ਤੇ ਪਿੰਡ ਦਾ ਚੌਕੀਦਾਰ ਆ ਸਾਂਝਾ ਬੰਦਾ ਆ ਕੋਈ ਝਗੜਾ ਨਹੀਂ ਕੋਈ ਪਿੰਡ ਚ ਗੱਲ ਨਹੀਂ ਬਾਤ ਨਹੀਂ ਤੇ ਅਸੀਂ 200% ਵਿਸ਼ਵਾਸ ਦਵਾਉਂਦੇ ਆ ਕਿ ਇਹ じゃ ਕੋਈ ਗੱਲਬਾਤ ਨਹੀਂ ਆ ਤੁਸੀਂ ਹੁਣ ਕੋਸ਼ਿਸ਼ ਨੂੰ ਮਿਲੇ ਆ ਉਸਨੂੰ ਮਿਲੇ ਕੀ ਗਿਆ ਉਹ ਉਹਨਾਂ ਵਿਸ਼ਵਾਸ ਹੀ ਦਵਾਇਆ ਜੀ ਵੀ ਅਸੀਂ ਥਾਣਾ ਫਟੇਗੜ ਚੂੜੀਆਂ ਦੇ ਐਸ ਐਚਓ ਸਾਹਿਬ ਨੇ ਤੇ ਸਰਦਾਰ ਭਵਿੰਦਰ ਸਿੰਘ ਨੇ ਐ ਐਸ ਆਈ ਸਾਹਿਬ ਨੇ ਮਤਲਬ ਐਫ ਆਈ ਆਰ ਦਰਜ ਕੀਤੀ ਉਹ ਆਂਦੇ ਵਿਸ਼ਵਾਸ ਦੋ ਆਏ ਵੀ ਅਸੀਂ ਕੈਂਸਲ ਕਰ ਦਿਆਂਗੇ ਇਹਦੇ ਨਹੀਂ ਸੰਭਾਲਦਾ ਫਿਰ ਜੀ ਉਹ ਫਿਰ ਉੱਚ ਅਧਿਕਾਰੀਆਂ ਕੋਲ ਹੀ ਜਾਵਾਂਗੇ ਰਾਮ ਸਿੰਘ ਲੋਧੀ ਨੰਗਲ ਜੀ ਸਾਬਕਾ ਐਸਸੀ ਵਿੰਗ ਦਾ ਸਾਬਕਾ ਪੰਜਾਬ ਦਾ ਸੀਨੀਅਰ ਮੀਤ ਹਾਂ ਸਰ ਜੀ ਇਹ ਹੀ ਕਹਿਣਾ ਚਾਹੁੰਦੇ ਆ ਕਿ ਲਖਵਿੰਦਰ ਸਿੰਘ ਸੰਨ ਉਹ ਗੁਲਜਾਰ ਸਿੰਘ ਜਿਸ ਦੇ ਬੱਚੇ ਨਵਾਲਕ ਨੇ ਇੱਕ 10ਵੀਂ ਇੱਕ 9ਵੀਂ ਕਲਾਸ ਚ ਪੜ ਰਿਹਾ ਤੇ ਇੱਕ ਯਾਰ ਵੀ ਕਲਾਸ ਚ ਪੜ ਰਿਹਾ ਬੱਚੇ ਤੇ ਰੱਬ ਦਾ ਰੂਪ ਹੁੰਦੇ ਇਹਨਾਂ ਨੇ ਪਿੰਡ ਵਾਲਿਆਂ ਨੇ ਇੱਕ ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ ਨਾ ਕੋਈ ਉਥੇ ਲੜਾਈ ਹੋਈ ਇਹਨਾਂ ਗੱਲ ਨਾ ਬਾਤ ਤੇ ਉਹ ਉਹਨਾਂ ਤੇ ਕੇਸ ਦਰਜ ਕਰਵਾ ਦਿੱਤਾ ਵਾ ਤੇ 8 ਤਰੀਕ ਨੂੰ ਕਹਿ ਰਹੇ ਨੇ ਵੀ ਉਹ ਬੰਦੇ ਨੂੰ ਸਟਾ ਲਗੀਆਂ ਨੇ ਤੇ 19 ਤਰੀਕ ਨੂੰ ਪੁਲਿਸ ਫੜਨ ਵਾਸਤੇ ਗਈ ਆ ਬਿਲਕੁਲ ਨਜਾਇਜ਼ ਆ ਅਸੀਂ ਚਾਹੁੰਦੇ ਆ ਕਿ ਇਹ ਪੱਤਾ ਜਿਹੜਾ ਵਖਾਤ ਹੋਣਾ ਚਾਹੀਦਾ ਕੀ ਕਰਨ ਜਸ਼ ਇਹਨਾਂ ਦੀ ਆਪਣੀ ਪੁਰਾਣੀ ਕੋਈ ਕੋਈ 15 20 ਸਾਲ ਦੀ ਹੋਊਗੀ ਹੁਣ ਇਸ ਵੇਲੇ ਦੀ ਕੋਈ ਰੰਜਿਸ਼ ਨਹੀਂ ਆ ਕਿ ਕੁਝ ਝਗੜਾ ਝਗੜਾ ਵੀ ਹੋਇਆ ਮੈਨੂੰ ਕੋਈ 10 15 ਸਾਲ ਮਾੜਾ ਮੋਟਾ ਪਹਿਲਾਂ ਹੋਇਆ ਹੋਊਗਾ ਉਹਦਾ ਕੋਈ ਨਹੀਂ ਹੋਇਆ ਹੋਣ ਨਹੀਂ ਕੋਈ ਨਹੀਂ ਜਿੱਥੇ ਮਰਜ਼ੀ ਇਨਕੁਆਇਰੀ ਕੀਤੀ ਜਾ ਲੋਕਾਂ ਨੂੰ ਲੱਗਦਾ ਕਿ ਠੱਕੇ ਸਹੀ ਨਾ ਹੋਇਆ ਬਿਲਕੁਲ ਠੱਕੇ ਸਹੀ ਹੋਈ ਹੈ ਅੱਜ ਮਿਲ ਕੇ ਆਏ ਹੋ ਅਫਸਰਾਂ ਨਾਲ ਮਿਲ ਕੇ ਆਏ ਕੀ ਗੰਦੀ ਨੇ ਅਫਸਰਾਂ ਨੇ ਸਾਨੂੰ ਸਵਾਸ ਦਿਵਾਇਆ ਵਾ ਕਿ ਇਨਸਾਫ ਦਾ ਤੁਹਾਨੂੰ ਮਿਲੇਗਾ ਤੁਹਾਨੂੰ ਲੱਗਦਾ ਮਿਲ ਸਕੇਗਾ ਆ ਇਸ ਵੇਲੇ ਤੇ ਲੱਗਦਾ ਵਾ ਹੁਣ ਕੋ ਕਾਰਵਾਈ ਤੇ ਪਤਾ ਲੱਗੇਗਾ ਘਟਨਾ ਸਰ ਕੁਝ ਵੀ ਨਹੀਂ ਹੋਈ ਨਜਾਇਜ਼ ਹੋ ਗਿਆ ਸਾਰਾ ਕੁਝ ਨਬਾਲਕ ਮੇਰੇ ਬੱਚੇ ਆ ਤਿੰਨ ਜ ਆਜ ਇਹਨਾਂ ਨੇ ਪਰਚਾ ਦਰਜ ਕਰਤਾ ਪੁਲਿਸ ਨੇ ਅਸੀਂ ਐਸਐਸਪੀ ਦੇ ਦਫਤਰ ਆਏ ਆ ਹਾਨੂੰ ਬੜੀ ਉਮੀਦ ਦਿੱਤੀ ਉਹਨਾਂ ਨੇ ਕਿ ਐ ਤੁਹਾਨੂੰ ਇਨਸਾਫ ਦਿਵਾਵਾਂਗੇ ਇਹ ਪਰਚਾ ਕਿਸ ਚੀਜ਼ ਦਾ ਪਰਚਾ ਦਰਜ ਕਰਤਾ ਕੀ ਗੱਲ ਸੀ ਉਹ ਕਹਿੰਦੇ ਕਿ ਤੁਸੀਂ ਬੰਦਾ 8 ਟੀਕ ਦੇ ਤੁਸੀਂ ਵਾਰਦਾਤ ਕੀਤੀ ਮਨ ਲਗੀ ਤਿੰਨਾਂ ਪਿਓ ਪਤਾਂ ਤੇ ਮਨ ਲਗੀ ਪਰਚਾ ਦਰਜ ਕੀਤਾ ਗਿਆ ਬੱਚਾ ਤਾਂ ਠੀਕ ਨਹੀਂ ਕਿ ਨਹੀਂ ਮੇਰਾ ਹੈ ਇੱਕ 14 ਸਾਲਾਂ ਦਾ ਇੱਕ 15 ਦਾ ਕੀ ਕਹਿੰਦੇ ਹਾਂਜੀ ਐ ਇਨਸਾਫ ਮੋਚਾਣੇ ਆ ਮੇਰੇ ਬੱਚੇ ਛੋਟੇ ਛੋਟੇ ਆਓ ਇਹ ਕੰਮ ਵਾਟ ਹੈ ਨਹੀਂ ਆ ਜੋ ਵੀ ਹੋਣਿਆ ਵਾ ਗਲਤ ਹੋਣਿਆ ਵਾ ਕੀ ਐ ਕਰਵਾਤਾ ਡਾ ਨੀ ਇਦਾਂ ਹੀ ਮਿਹਨਤ ਮੈਂ ਪਿੰਡ ਦਾ ਪਿੰਡ ਪਿਧਾਰਿਆ ਮੇਰਾ ਲਖਮਿੰਦਰ ਸਿੰਘ ਚੌਂਕੀਦਾਰ ਪਿੰਡ ਵੀ ਲਾਤੇ ਜਾਇਦਾ ਰਹਿਣ ਵਾਲਾ ਜੀ ਸਾਂਸੀ ਬਰਾਦਰੀ ਨਾਲ ਅਟੈਚ ਆ ਜੀ ਤੇ ਮੇਰੇ ਨਾਲ ਸਰਦਾਰ ਸੁਖਪਾਲ ਸਿੰਘ son of ਸਰਦਾਰ ਦਰਸ਼ਨ ਸਿੰਘ ਤੇ ਉਸ ਦਾ ਭਰਾ ਸਰਦਾਰ ਭਗਵੰਤ ਸਿੰਘ son of ਸਰਦਾਰ ਦਰਸ਼ਨ ਸਿੰਘ ਜਿੰਨਾ ਵੱਲੋਂ ਮੇਰੇ ਤੇ ਨਜਾਇਜ਼ ਐਫ ਆਰ ਆਈ ਦਰਜ ਕੀਤੀ ਗਈ ਆ ਮੈਂ ਪਿੰਡ ਦਾ ਚੌਂਕੀਦਾਰ ਹਾਂ ਤੇ ਮੇਰੇ ਬੇੜੇ ਨੇ ਦੋ ਛੋਟੀ ਛੋਟੀ ਉਮਰ ਦੇ ਨੇ ਕੋਈ ਇਹਨਾਂ ਦਾ ਕੋਈ ਸਾਡੀ ਰੰਜਿਸ਼ ਨਹੀਂ ਕੋਈ ਇਸੇ ਵੀ ਟਾਈਮ ਦੀ ਕੋਈ ਰੰਜਿਸ਼ ਨਹੀਂ ਆ ਇਹਨਾਂ ਨੇ ਨਜਾਇਜ਼ ਹੀ ਮਤਲਬ ਸਾਸੀ ਬਰਾਦਰੀ ਨਾਲ ਅਟੈਚ ਹੋਣ ਦਾ ਇਹਨਾਂ ਨੇ ਇਲਜ਼ਾਮ ਲਾ ਕੇ ਧੱਕੇਸ਼ਾਹੀ ਕਰ ਰਹੇ ਨੇ ਮੇਰੇ ਨਾਲ ਤੇ ਮੈਂ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਸੀਐਮ ਸਾਹਿਬ ਕੋਲ ਵੀ ਇਨਸਾਫ ਚੋਣਾ ਕਿ ਮੇਰੇ ਤੇ ਜਿਹੜਾ ਧੱਕੇਸ਼ਾਹੀ ਹੋਈ ਆ ਜਾਂ ਮੇਰੇ ਬੱਚਿਆਂ ਤੇ ਹੋਈ ਆ ਮੈਨੂੰ ਐਸਐਸਪੀ ਸਾਹਿਬ ਵੱਲੋਂ ਤੇ ਐਸਐਚਓ ਸਾਹਿਬ ਵੱਲੋਂ ਇਨਸਾਫ ਦੀ ਮੰਗ ਕੀਤੀ ਸੀ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਆ ਪਰ ਮੈਂ ਭਗਵੰਤ ਸ੍ਰੀ ਮਾਨ ਸਾਹਿਬ ਜੀ ਨੂੰ ਵੀ ਬੇਨਤੀ ਕਰਦਾ ਆ ਕਿ ਮੈਨੂੰ ਵਿਸ਼ਵਾਸ ਪਾਤਰ ਮੈਂ ਆਪਦਾ ਹਾਂ ਤੇ ਮੈਨੂੰ ਇਨਸਾਫ ਮਿਲ ਜਾਵੇ ਤੇ ਮੈਂ ਜਦੋਂ ਇਹਨਾਂ ਦੇ ਘਰਾਂ 'ਚੋਂ ਮਾਮਲਾ ਲੈਣ ਜਾਣਾ ਤੇ ਮੈਨੂੰ ਇਹ ਧਮਕੀਆਂ ਦਿੰਦੇ ਨੇ ਕਿ ਤੈਨੂੰ ਤੂੰ ਇਹ ਮਾਮਲਾ ਕਾਹਦਾ ਲੈਣ ਵਾਸਤੇ ਆਇਆ ਤੇ ਤੇ ਅਸੀਂ ਮਤਲਬ ਤੇਰੇ ਤੇ ਬੱਚਿਆਂ ਦੇ ਤੇਰੇ ਤੇ ਅਸੀਂ ਮਤਲਬ ਮਾਰਨ ਦੀ ਧਮਕੀ ਦੇ ਰਹੇ ਨੇ ਹਰ ਵਕਤ ਜਦੋਂ ਮੈਂ ਇਹਨਾਂ ਦੇ ਘਰ ਮਾਮਲਾ ਲੈਣ ਜਾਣਾ ਨੰਬਰਦਾਰ ਸਾਹਿਬ ਨਾਲ ਦਾ ਤੇ ਮੈਨੂੰ ਧੱਕੇਸ਼ਹੀ ਮੇਰੇ ਨਾਲ ਕਰਦੇ ਆ ਰਹੇ ਨੇ ਸ਼ੁਰੂ ਤੋਂ ਹੀ ਮੈਂ ਜੋਨ ਹੌਸ ਸੰਭਾਲੀ ਆ ਜਾਂ ਜਦੋਂ ਦਾ ਮੈਂ ਚੌਕੀਦਾਰ ਦੇ ਵਿੱਚ ਵਜਾ ਕੋਈ ਨਹੀਂ ਸਰ ਕੋਈ ਵਜਾ ਨਹੀਂ ਆ ਮਤਲਬ ਕਿ ਚੌਕੀਦਾਰ ਤਾਂ ਬਣਤੇ ਸੀ ਮੈਨੂੰ ਗਰੀਬ ਆਦਮੀ ਚਾਹੁੰਦੇ ਅੱ비 ਤੂੰ ਕਿਉਂ ਚੌਕੀਦਾਰ ਬਣਿਆ ਮਤਲਬ ਵੀ ਨੰਬਰਦਾਰਾਂ ਦੇ ਹੱਕੇ ਦੇ ਵਿੱਚ ਤੂੰ ਕਿਉਂ ਬੋਲਦਾ ਇਹ ਹੋ ਮੈਂ ਹੋਰ ਕੋਈ ਨਹੀਂ ਮੇਰੇ ਦੇਗਾ ਜੀ ਤੇ ਮੈਂ ਇੱਕ ਪਰਚਾ ਖਾਰਜ ਹੋਵੇ ਤੇ ਜਿਹੜੇ ਸਰਦਾਰ ਸੁਖਪਾਲ ਸਿੰਘ ਆ ਤੇ ਸਰਦਾਰ ਭਗਵੰਤ ਸਿੰਘ ਆ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੀ 182 ਦੀ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਤੇ ਹੋ ਜਾਣੀ ਚਾਹੀਦੀ ਜੇਕਰ ਮੇਰਾ ਕੋਈ ਇਨਸਾਫ ਨਾ ਹੋਇਆ ਤੇ ਅਸੀਂ ਐਸਐਸਪੀ ਦਫਤਰ ਦੇ ਮੂਹਰੇ ਹੀ ਅਸੀਂ ਚਾਵੇਂ ਜੀ ਸੁਸਾਇਡ ਕਰ ਲਵਾਂਗੇ ਇਹ ਚੌਨੇ ਵੀ ਮੰਗ ਸਾਡੀ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲ ਜਾਵੇ ਨਹੀਂ ਰਹੀਂ ਸੁਸਾਇਡ ਜਰੂਰ ਹੀ ਕਰ ਲੈਣਾ ਆਪਣਾ ਕਿਉਂਕਿ ਰੋਜ਼ ਰੋਜ਼ ਦਾ ਮਰਨ ਨਾਲ